ਆਉਂਦਾ। 1,35,000 ਦੀ ਹੈ ਡੀਜ਼ਲ ਦੀ ਬੀਟ ਬਈ ਮਿੱਤਰੋ। ਲੈ ਆਜੋ ਫਿਰ। ਠੀਕ ਹੈ, ਫਿਰ ਅੱਜ ਦੇ ਕਿੰਨੇ ਦੇਵਾਂਗੇ ਜੀ ਇਹ ਗੱਡੀ?
1.45 ਦੇ ਦਾਂਗੇ ਗੱਡੀ ਤੁਹਾਨੂੰ।
ਲੈ ਵੀ ਡੀਜ਼ਲ ਦੀ ਸਵਿਫਟ ਹੈ ਇਹ, 1,45,000 ਦੀ ਬਣ ਜੂਗੀ ਜਿਹੜੀ ਤੁਸੀਂ ਹੁਣ ਦੇਖ ਰਹੇ ਹੋਗੇ।
ਹੁਣ ਇਹ ਗੱਡੀ ਇਹ 1,90,000 ਦੀ।
1,90,000 ਦੀ ਸਵਿਫਟ ਡਿਜ਼ਾਇਰ ਆ, ਸਿਰਫ 44,000 ਚੱਲੀ ਹੋਈ ਹੈ। ਨੰਬਰ ਪੰਜਾਬ ਹੈ, ਕੋਈ ਬਾਹਰਲੇ ਨੰਬਰ ਵੀ ਨਹੀਂਗਾ।
ਮਿਲਟਰੀ ਮੈਨ ਦੀ ਗੱਡੀ।
ਹੋਰ ਦੱਸੋ।
ਕੁਛ ਪਿਆ ਆਪਣੇ ਕੋਲੇ।
21,000 ਚੱਲੀ ਹੋਈ ਕਾਰ ਹੈ ਇਹ, ਸਿਰਫ 21। ਸ਼ਗਨ ਵਾਲੀ ਗੱਲ ਹੋ ਗਈ ਇਹ।
ਹਾਂਜੀ।
21,000 ਚੱਲੀ ਹੋਈ i10 2011, ਹਨਾ ਜੀ?
ਹਾਂਜੀ, ਇਹ 1.1 ਐਵਰੇਜ ਉਹੀ 17 18 20।
20 ਤੱਕ ਦਿੰਦੀ ਹੈ ਆਰਾਮ ਨਾਲ।
ਛੋਟੇ ਇੰਜਨ ਵਾਲੀ ਗੱਡੀ।
ਲਓ ਜੀ, ਆ ਖੜੀ ਹੈ।
30,000 ਚੱਲੀ ਹੈ ਜੀ।
ਕਿੰਨੀ ਜੀ?
30,000।
30,000।
ਟਾਇਰ ਨਾਲ ਦੇ ਨੇ ਪੰਜੀ।
ਲੈ ਵੀ ਟਾਇਰਾਂ ਦੀ ਨਜ਼ਰ ਮਾਰ ਲਓ ਪਹਿਲਾਂ।
ਹੈਗੀ ਜਿਵੇਂ ਉਵੇਂ ਹੀ, ਹਜੇ ਕੁਝ ਨਹੀਂ ਕਰਾਇਆ ਆਪਾਂ ਇਹ ਵੀ ਇਹਦਾ ਵੀ।
ਕਿਸੇ ਨੇ ਡੇਟ ਪੜ੍ਹਨੀ ਆ ਭਰਾ ਨੂੰ ਵੀ ਪੜ੍ਹ ਲੈ, ਕੋਈ ਚੱਕਰ ਨਹੀਂ, ਨਾਲ ਦੇ ਨੇ।
ਗਾਰੰਟੀ ਹੈ ਜੀ ਮੀਟਰ ਦੀ ਤਾਂ।
ਲੈ ਬਈ, ਅੰਦਰੋਂ ਵੀ ਝਾਤੀ ਮਾਰ ਲਾ ਬਾਈ।
ਮੀਟਰ ਦੀ ਪਹਿਲੀ ਗਾਰੰਟੀ ਹੈ, ਬਾਕੀ ਗੱਲਾਂ ਬਾਅਦ ਚ ਨੇ।
K10 30,000 ਚੱਲੀ ਹੋਈ ਆ। ਆ ਜਿਹੜੀ ਹੁਣ ਤੁਸੀਂ ਕੰਡੀਸ਼ਨ ਚੈੱਕ ਕਰ ਰਹੇ ਹੋ ਗੱਡੀ ਦੀ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਦੀ ਡਿਮਾਂਡ, ਇੱਕ ਤੁਹਾਡੀ ਖੁਆਇਸ਼ ਹੁੰਦੀ ਹੈ ਘੱਟ ਚੱਲੀਆਂ ਹੋਈਆਂ, ਘੱਟ ਬਜਟ ਦੀਆਂ ਪੰਜਾਬ ਨੰਬਰ ਗੱਡੀਆਂ।
ਪੰਜਾਬ ਨੰਬਰ ਗੱਡੀਆਂ ਜੀ।
ਅੱਜ ਤਿੰਨੇ ਰੀਝਾਂ ਪੂਰੀਆਂ ਕਰੇ ਦੇਣੀਆਂ ਨੇ।
ਡੀਜ਼ਲ ਵੀ ਦੇਵਾਂਗੇ, ਪੈਟਰੋਲ ਵੀ ਦੇਵਾਂਗੇ।
ਡੀਜ਼ਲ ਵੀ ਦੇਵਾਂਗੇ, ਪੈਟਰੋਲ ਵੀ ਦੇਵਾਂਗੇ, ਛੋਟੀਆਂ ਕਾਰਾਂ, ਵੱਡੀਆਂ ਕਾਰਾਂ, ਘੱਟ ਚੱਲੀਆਂ, ਘੱਟ ਰੇਟ ਦੀਆਂ। ਤੇ ਪਹਿਲਾਂ ਤਾਂ ਵੀਰੇ ਕੁਲਵਿੰਦਰ ਵੀਰੇ, welcome ਆਪਣੇ ਚੈਨਲ ਤੇ। ਤੇ ਇੱਕ ਵਾਰੀ ਸਾਰੇ ਆਪਣੇ ਇੰਟਰੋਡਿਊਸ ਕਰ ਦਿਓ ਵੀ ਧੂਰੀ ਕਾਰ ਬਾਜ਼ਾਰ ਪੈਂਦਾ ਕਿੱਥੇ ਹੈ, ਜੇ ਕਿਸੇ ਨੇ ਉਰੇ ਆਣਾ ਹੋਵੇ।
ਧੂਰੀ ਕਾਰ ਬਾਜ਼ਾਰ, ਧੂਰੀ ਕਾਰ ਬਾਜ਼ਾਰ ਆਫਿਸ ਆਪਣਾ ਉਧਰਲੇ ਪਰਲੇ ਪਾਸੇ ਆ ਗਿਆ।
ਹਾਂਜੀ।
TVS ਦੀ ਏਜੰਸੀ।
ਲਓ ਬਈ, TVS ਦੀ ਏਜੰਸੀ ਮਿਲੂਗੀ ਜਦੋਂ ਫਲਾਈਓਵਰ ਆਪਾਂ ਧੂਰੀ ਦਾ ਉਤਰਾਂਗੇ, ਮਲੇਰਕੋਟਲਾ ਜਾਣ ਲੱਗੇ।
ਹਾਂਜੀ, ਅੱਧਾ ਕੁ ਕਿਲੋਮੀਟਰ ਅੱਗੇ ਆ ਕੇ ਧੂਰੀ ਕਾਰ ਬਾਜ਼ਾਰ ਆ ਗਿਆ ਵਾ। TVS ਦੀ ਏਜੰਸੀ ਲੈਂਡਮਾਰਕ ਹੈ, ਨਹੀਂ ਨੀਅਰ ਨੱਥ ਦਾ ਹਸਪੀਟਲ ਆ।
ਆ ਨੱਥ ਦਾ ਹਸਪੀਟਲ ਆ। ਬਾਕੀ ਜਮੀ ਟੈਨਸ਼ਨ ਲੈਣ ਦੀ ਲੋੜ ਨਹੀਂ। ਫਿਰ ਵੀ ਲੱਭਣ 'ਚ ਦਿੱਕਤ ਆ ਰਹੀ ਹੈ, ਸਕਰੀਨ ਤੇ ਭਰਾ ਹੋਰਾਂ ਦੇ ਨੰਬਰ ਚੱਲ ਰਿਹਾ, WhatsApp ਤੇ ਮੈਸੇਜ ਕਰ ਦਿਓ ਹਾਏ ਕਿ ਵੀਰੇ ਸਾਨੂੰ ਲੋਕੇਸ਼ਨ ਸੈਂਡ ਕਰ ਦਿਓ, ਨਾਲ ਦੀ ਨਾਲ ਤੁਸੀਂ ਉਰੇ ਪਹੁੰਚ ਜਾਓਗੇ, ਕੋਈ ਚੱਕਰ ਹੀ ਨਹੀਂ। ਲੋਨ ਵਗੈਰਾ ਦੀ ਫੈਸਿਲਿਟੀ ਅਵੇਲੇਬਲ ਹੈ, ਲੋਨ ਡਿਪੈਂਡ ਕਰਦਾ ਤੁਹਾਡੀ ਪ੍ਰੋਫਾਈਲ ਤੇ, ਕਰਵਾ ਦਾਂਗੇ, ਕੋਈ ਚੱਕਰ ਨਹੀਂ। 13 ਮਾਡਲ ਤੋਂ ਉੱਪਰ ਕਰਾਂਗੇ।
ਹਾਂ, 12 13 ਤੋਂ ਉੱਤੇ।
12 13 ਤੋਂ ਉੱਤੇ ਹੋ ਜਾਂਦਾ ਹੈ।
ਮਾਡਲ ਤੇ ਬੰਦ ਕਰਤਾ ਬੈਂਕਾਂ ਨੇ।
ਠੀਕ ਹੈ ਜੀ। ਤੇ ਸਕਰੀਨ ਤੇ ਨੰਬਰ ਚੱਲ ਰਿਹਾ, ਹੁਣ ਗੱਡੀ ਦੇ ਨਾਲ ਹੁੰਦੇ ਕਰੀ ਚੱਲਿਓ ਫੋਟੋਆਂ ਠਾ ਠਾ ਕਲਿੱਕ, ਕਿਉਂਕਿ ਇਹੋ ਜਿਹੀਆਂ ਗੱਡੀਆਂ ਬਹੁਤ ਘੱਟ ਮਿਲਦੀਆਂ ਨੇ ਮਾਰਕੀਟ 'ਚ। ਉਹਦਾ ਰੀਜ਼ਨ ਇਹ ਹੈ, ਪੰਜਾਬ ਨੰਬਰ PB10 ਤੁਹਾਡੇ ਸਾਹਮਣੇ, ਆਲਟੋ K10 ਚਿੱਟਾ ਰੰਗ, ਮਾਡਲ ਕਿੰਨਾ ਜੀ?
ਮਾਡਲ 14 ਮਾਡਲ ਆ ਜੀ, VXI top model ਆ, ਵਧੀਆ ਕਾਰ ਆ, ਪਹਿਲੇ ਨਵਾਂ।
ਇੱਕ ਵਾਰੀ ਲੈ ਕੰਡੀਸ਼ਨ ਵੀ ਚੈੱਕ ਕਰਾ ਦੇ ਬਾਈ। ਫਸਟ ਓਨਰ ਆਪਾਂ ਕਹਿੰਦੇ ਹੁੰਨੇ ਜੀ ਪੰਜਾਬੀ ਦੇ ਵਿੱਚ, ਪੱਕੇ ਨੰਬਰ ਦੀ ਕਾਰ।
ਪੱਕੇ ਨੰਬਰ ਦੀ, ਪੱਕੇ ਨੰਬਰ।
ਪੱਕੇ ਨੰਬਰ ਦੀ ਕਾਰ ਹੈ K10, ਜਿਹੜੀ ਹੁਣ ਤੁਸੀਂ ਵੀਡੀਓ 'ਚ ਦੇਖ ਰਹੇ ਹੋ, 2014 VXI model ਆ ਗਿਆ ਇਹਦੇ ਵਿੱਚ। ਇਹਦੇ 'ਚ ਦੋ ਮਾਡਲ ਆਉਂਦੇ ਨੇ, ਇੱਕ LXI, ਇੱਕ VXI, ਹਨਾ ਜੀ?
ਹਾਂਜੀ।
ਇਹ ਟੌਪ ਮਾਡਲ ਹੈ ਇੱਕ ਤਰ੍ਹਾਂ ਦਾ। ਤੇ 14 ਮਾਡਲ ਦੇ ਫਿਰ ਅੱਜ ਪੰਜਾਬ ਨੰਬਰ ਰੇਟ ਕੀ ਦਵੋਗੇ ਜੀ?
ਰੇਟ ਜੀ ਇਹ ਦੇਵਾਂਗੇ ਆਪਾਂ ਗੱਡੀ 2,40,000 ਦੀ ਗੱਡੀ ਦੇਵਾਂਗੇ ਜੀ। ਤੇ ਲੋਨ ਇਹ ਤੇ ਹੋ ਜਾਣਾ 1.5 ਤੋਂ 1.75 ਲੱਖ ਦਾ।
ਲੈ ਬਾਈ। ਹਾਂ, ਹੋ ਜਾਊਗਾ ਜੀ।
ਪ੍ਰੋਫਾਈਲ ਤੇ ਡਿਪੈਂਡ ਆ।
2,40,000 ਦੀ ਪਹਿਲੀ ਆਲਟੋ K10 Punjab ਪੱਕੇ ਨੰਬਰ ਦੀ ਕਾਰ ਆ।
ਵਿੱਕੀ, ਇੱਕ ਮਿੰਟ, ਤੇ ਪਹਿਲਾਂ ਆਪਾਂ ਇੰਜਨ ਦਿਖਾਈਏ ਜੀ, ਇਹਦੇ ਇੰਜਨ ਵੀ ਦਿਖਾ।
ਦਿਖਾ ਦਈਏ ਜੀ?
ਹਾਂ, ਦਿਖਾ ਦਿਓ।
ਲੈ ਬਾਈ।
ਇਹਦਾ ਬੜੀ ਵਧੀਆ ਕਾਰ ਆ ਇੰਜਨ ਦੀ।
ਇੱਕ ਚੀਜ਼ ਦੱਸਦਾ ਤੁਹਾਨੂੰ, ਜੇ ਐਡਾ ਭਰਾ ਨੇ ਕੌਨਫੀਡੈਂਸ ਹੋ ਕੇ ਗੱਲ ਕਹੀ ਹੈ, ਹੁਣ ਤੁਸੀਂ ਸਾਰੇ ਸਿਆਣੇ ਹੋ, ਕਿਉਂਕਿ ਨਹੀਂ ਅਗਲਾ ਕਹਿੰਦਾ ਹੱਡ ਪਰੇ।
ਹੋਰ ਵੀ ਦਿਖਾਵਾਂਗੇ।
ਅੱਛਾ।
ਇਹ ਵੀ ਦਿਖਾਵਾਂਗੇ, ਹੋਰ ਵੀ ਦਿਖਾਵਾਂਗੇ।
ਲਓ ਬਈ, ਕਰੋ ਇੰਜਨ ਚੈੱਕ ਕਰੋ।
ਲਓ, ਚੈੱਕ ਕਰੋ, ਗੋਡੇ ਚੈੱਕ।
ਆਹਾ, ਅੱਛਾ, ਚੰਗੀ ਕਾਰ ਦੀ ਨਿਸ਼ਾਨੀ ਹੈ ਨਾ ਜੀ।
ਹਾਂਜੀ ਹਾਂ।
ਜਮੀ ਮੈਂ ਕਿਹਾ
ਵੈਸੇ ਸਾਡੀ ਕਾਰ ਬਾਜ਼ਾਰ ਦੀ, ਧੂਰੀ ਕਾਰ ਬਾਜ਼ਾਰ ਦੀਆਂ ਗੱਡੀਆਂ ਸੀ ਜ਼ਿਆਦਾ ਚਮਕ ਦਮਕ ਨਹੀਂ ਹੁੰਦੀ ਇਹ, ਪਰ ਕੁਆਲਿਟੀ ਦਿਖਾ ਰਹੇ ਆਪਾਂ ਤੁਹਾਨੂੰ।
ਕੁਆਲਿਟੀ ਹੈ।
ਚਮਕ ਦਮਕ ਸਾਡੇ ਦੇਖੋ ਆਹ ਹੁਣ ਗੱਡੀ ਉਵੇਂ ਹੀ ਐਵੇਂ ਵਾਸ਼ ਹੋਣ ਵਾਲੀ, ਜਿਵੇਂ ਜ਼ਿਆਦਾ ਕੁਝ ਨਹੀਂ ਕਰਦੇ, ਲਿੱਕਾ ਪੋਚੀ ਨਹੀਂ।
ਬਾਈ ਕਿਸੇ ਨੇ ਨਾ ਮਤਲਬ ਸਾਰਾ ਗੱਲਬਾਤ ਵਾਲੀ ਕਾਰ ਆ, ਬਸ ਗੱਲ ਖਤਮ ਇੱਥੇ ਹੁੰਦੀ ਹੈ।
ਹੈਗੀ ਥੋੜੇ ਟਾਈਮ ਲਈ ਆ ਇਹ ਵੀ ਦੱਸ ਦਿੰਦੇ।
ਪੰਜਾਬ ਨੰਬਰ ਦੀ ਹੈ, ਦੂਜੀ ਕਾਰ ਹੈ।
ਇੱਕ 20 ਪੇਂਟ ਆ, 10 ਮਾਡਲ ਆ।
ਇੱਕ ਓਕੇ, ਬਾਕੀ ਸਾਰੀ ਓਰੀਜਨਲ ਹੈ।
ਹਾਂਜੀ, 1.1 ਇਹਦੀ ਐਵਰੇਜ ਹੁੰਦੀ ਹੈ 18 ਤੋਂ 20, 17 18 ਰੈਗੂਲਰ।
ਹਿੰਦੀ ਹੈ ਜੀ।
ਇਹ 1.1 ਆ, ਛੋਟੇ ਇੰਜਨ ਵਾਲੀ ਕਾਰ ਆ।
ਹਾਂਜੀ, 1100 ਸੀਸੀ ਵਾਲਾ ਇੰਜਣ ਆ ਗਿਆ ਜੋ ਚ ਨਾ।
ਕਈ ਵੀਰਾਂ ਨੂੰ ਹੁੰਦੀ, ਹਾਂ, ਕਈ ਵੀਰਾਂ ਨੂੰ ਹੁੰਦੀ ਨੇ 16 17 ਦੀ ਐਵਰੇਜ, 1.2 ਹੁੰਦੀ ਹੈ।
ਹਾਂ,
ਇਹ 1.1 ਆ, ਪੰਜਾਬ ਨੰਬਰ, 30 ਤੱਕ ਪਾਸਿੰਗ ਆ, ਸਿਰਫ ਇੱਕ 20 ਪੇਂਟ ਆ ਬਸ।
ਮਾਡਲ 2010 ਹੈ, 10 ਮਾਡਲ ਆ ਬਾਈ, 30 ਤੱਕ ਗੱਡੀ ਦੀ ਪਾਸਿੰਗ ਹੋਈ ਹੋਈ ਹੈ।
10 ਮਾਡਲ।
ਪਾਸਿੰਗ ਵਾਲਾ ਸਰਦਰਦੀ ਵੀ ਖਤਮ ਹੀ ਹੋਗੀ। ਪੰਜਾਬ ਨੰਬਰ ਤੁਹਾਡੇ ਸਾਹਮਣੇ ਹੈ ਤੇ 1.1 ਹੈ Hyundai ਦੀ i10, average ਬਾਈ ਹੋਰਾਂ ਨੇ ਮੈਂ ਦੱਸੀ ਹੋਈ ਹੈ। ਤੇ ਇਹਦਾ ਅੱਜ ਪੈਸੇ ਜੀ?
ਪੈਸੇ ਦਵਾਂਗੇ 1,40,000 ਦੀ ਗੱਡੀ ਦਵਾਂਗੇ, ਪੇਪਰ ਕੰਪਲੀਟ।
ਲੈ ਬਈ, ਪੰਜਾਬ ਨੰਬਰ ਦੀ ਹੈ, ਸਾਰਾ ਕੰਪਲੀਟ ਹੈ, 1,40,000 ਦੀ ਆ ਕਾਰ ਬਣ ਜੂ।
ਲਓ ਜੀ, ਹੁਣ ਇਹ ਅਪਡੇਟ ਹੋਊਗੀ ਅੱਗੇ ਜਾ ਕੇ ਹਜੇ, ਇਹ ਹਜੇ ਕੰਡੀਸ਼ਨ ਤੇ ਨਾ ਜਾਇਓ।
ਲੈ ਜੀ, ਇੱਕ ਤੋਹਫਾ ਹੋਰ ਦੇ ਦਈਏ ਹੈ। ਹਾਂ,
ਫਸਟ ਓਨਰ, 12।
ਆਪਾਂ ਕਹਿੰਦੇ ਨਾ ਕਿ ਪੱਕੇ ਨੰਬਰ ਦੀ ਇੱਕ ਹੋਰ ਆ, ਆ ਵੀ ਪੱਕਾ ਪੰਜਾਬ ਨੰਬਰ, ਫਸਟ ਓਨਰ, ਪਹਿਲੇ ਨਾਮ ਦੀ 2012 ਸ਼ੈਵਲੇ ਬੀਟ। ਹੁਣ ਇਹ ਦੱਸ ਦਿਓ ਜੀ, ਪੈਟਰੋਲ ਆ ਕਿ ਡੀਜ਼ਲ ਆ?
ਡੀਜ਼ਲ ਆ ਜੀ, ਡੀਜ਼ਲ ਆ ਜੀ, ਡੀਜ਼ਲ।
ਆਹ ਚੀਜ਼ ਆ ਨਾ, ਡੀਜ਼ਲ ਦੀ ਲੋਕ ਐਵਰੇਜ ਕਹਿੰਦੇ ਨੇ ਕਿ ਬਾਈ 25 25 ਦਿੰਦੀ ਹੈ।
ਹਾਂ ਹੈਗੇ
ਜਿਹੜੇ ਭਰਾ ਦੀ ਜਮੀ ਸਹੀ ਚਲਾਈ ਹੈ, 70 75 80 ਦੀ ਚਲਾਉਂਦਾ, ਆਹ ਗੱਡੀ ਉਹਨੂੰ 28 ਦੀ ਐਵਰੇਜ ਕੱਢ ਕੇ ਦਊਗੀ।
ਦਿੰਦੀ ਹੈ ਜੀ, ਦਿੰਦੀ।
ਲੋਕ ਆਪਦੇ ਮੂੰਹੋਂ ਕਹਿੰਦੇ ਨੇ ਜਿਹਨੇ ਰੱਖੀ ਹੋਈ ਹੈ। ਪਹਿਲੇ ਨਾਮ ਦੀ ਆ, ਪੱਕਾ ਨੰਬਰ ਹੋ ਗਿਆ ਜੀ, 12 diesel Beat, Top model ਆ।
Top model. ਜੇ ਮੀਟਰ ਚੈੱਕ ਕਰਾਉਂਗੇ, ਹੈਗੀ ਲਿਬੜੀ ਤਿਬੜੀ ਉਵੇਂ, ਮੀਟਰ ਤੇ ਕਾਗਜ਼ ਵੀ ਉਵੇਂ ਚੜੇ ਪਏ ਨੇ, ਇਹ ਵੀ ਦਿਖਾ ਦਿਓ।
ਹਾਂਜੀ, ਲਫਾਫੇ ਜੀ ਲੈ ਕਰੀ ਚੈੱਕ ਇੱਕ ਵਾਰੀ ਬਾਈ।
ਹਾਂ ਜੀ, ਮੀਟਰ ਤੇ ਹਜੇ ਲਾਤੇ ਅਸੀਂ ਕੁਛ ਤਾਂ ਵੀ ਬੰਦੇ ਨੇ ਸਾਂਭ ਹੀ ਨਹੀਂ ਰੱਖੀ ਆ।
ਓਕੇ, ਲੌਕ ਹੈ ਜੀ, ਮਾੜਾ ਜਿਹਾ ਗੱਡੀਆਂ ਲੌਕ ਕਰਿਓ।
ਆ ਜਾਓ, ਲਓ ਜੀ ਲਓ,
ਲੈ ਬਾਈ, ਝਾਤੀ ਮਰਾਏ ਦੇ ਫਿਰ ਇੱਕ ਵਾਰੀ। ਲੈ ਲੋ ਜੀ, ਕਰੋ ਬਈ ਫਿਰ ਗੱਡੀ ਦੇ ਦਰਸ਼ਨ ਚੈੱਕ ਬਾਈ।
ਇਹ ਵੀ ਅਸੀਂ ਲਾਹੇ ਨੇ ਹਜੇ। ਆ ਦੇਖੋ, ਛੱਡਦਾ ਉਦੋਂ ਸਾਰਾ ਸਟੀਰੀਓ ਸਾਰਾ ਕਵਰ ਸੀ। ਆ ਦੇਖੋ, ਉਵੇਂ ਲਿਫਾਫੇ ਉਵੇਂ ਜਿਹੜੇ ਨੇ, ਸਾਂਭ ਹੀ ਨਹੀਂ ਰੱਖੀ ਆ, ਕਹਿਣ ਦਾ ਭਾਵ ਆ।
ਗੱਡੀ ਦੀ ਕੰਡੀਸ਼ਨ ਵੀ ਦੱਸ ਰਹੀ ਹੈ ਯਾਰ ਵੀ ਗੱਡੀ ਵਧੀਆ ਪਰਿਵਾਰ ਕੋਲ ਚੱਲੀ ਹੋਈ ਹੈ ਇਹ।
ਹਾਂ, ਜਦੋਂ ਸਰਵਿਸ ਹੋ ਗਈ, ਸਭ ਕੁਝ ਹੋ ਗਿਆ, ਤਾਂ ਗੱਡੀ ਤੁਸੀਂ ਅੱਗੇ ਦੇਖਿਓ, ਚੈੱਕ ਕਰੋ, ਲੋਕਲ ਨੰਬਰ, ਧੂਰੀ ਦੀ ਗੱਡੀ ਆ।
ਤੇ ਅੱਜ ਇਹਦਾ ਕੀ ਰੇਟ ਦਵਾਂਗੇ ਫਿਰ ਆਪਾਂ 12 ਮਾਡਲ ਦੀ ਦਾ?
ਰੇਟ ਦੇਖੋ ਜੀ, ਇਹ ਮਿਲੂਗੀ ਗੱਡੀ 1,35,000 ਦੀ ਗੱਡੀ, ਪਰ ਕੁਆਲਿਟੀ।
1 ਲੱਖ। ਹਾਂ ਬਈ, ਐਂ ਪਤਾ ਕੀ ਚੱਕਰ, ਹੁਣ ਮਾੜੀ ਕਾਰ ਵੀ ਹੁੰਦੀ ਉਹਦਾ ਰੇਟ ਹੋਇਆ ਹੁੰਦਾ, ਚੰਗੀ ਕਾਰ ਦਾ ਰੇਟ ਵੀ ਭਰੋਸਾ ਹੁੰਦਾ। 1,35,000 ਦੀ ਹੈ ਡੀਜ਼ਲ ਦੀ ਬੀਟ ਬਈ ਮਿੱਤਰੋ। ਲੈ ਆਜੋ ਫਿਰ, ਹੁਣ ਤੁਹਾਨੂੰ ਦਈਏ ਆਪਾਂ ਤੋਹਫਾ ਵੱਡਾ।
ਹਨਾ ਜੀ, ਕਈ ਭਰਾ ਕਹਿੰਦੇ ਨੇ ਕਿ ਰੇਟ ਘੱਟ ਤੇ ਵੱਡਾ ਤੋਹਫਾ ਵੀ ਦੇ ਦਿਆ ਕਰੋ।
ਹਾਂਜੀ ਹਾਂਜੀ
ਲਓ ਬਾਈ, ਸਕਾਰਪੀਓ ਦਵਾ ਦੇ, ਪੈਸੇ ਲਾਉਣੇ ਨੇ ਆਲਟੋ ਜਿੰਨੇ, ਕਿਹੋ ਜਿਹੇ ਗੱਲਾਂ ਕਰ ਰਹੇ ਹੋ, ਦਵਾ ਦਿੰਦੇ ਆ ਯਾਰ। ਡਿਟੇਲ ਕੀ ਹੈ ਜੀ?
Detail 13 model, VLX top model ਗੱਡੀ, ਐਮ ਹੌਕ ਇੰਜਨ।
ਐਮ ਹੌਕ ਇੰਜਨ।
ਆਹ ਪੀਸ ਤੇ ਸਟਿੱਕਰ ਲੱਗਿਆ ਹੁੰਦਾ, ਸਿਰਫ ਆਹ ਪੀਸ ਹੀ ਪੇਂਟ ਆ ਇੰਨਾ ਕੀ। ਸਾਰੀ ਓਰੀਜਨਲ ਗੱਡੀ।
ਉਹ ਅਸਲ ਦੇ ਵਿੱਚ ਜਿਨ੍ਹਾਂ ਨੂੰ ਪਤਾ ਨਾ, ਜਿਵੇਂ ਹੁਣ ਆਹ ਸਟਿੱਕਰ ਹੈ, ਇਹ ਸਮੇਂ ਦੇ ਨਾਲ ਨਾਲ ਇਹਨਾਂ 'ਚ ਸਟਿੱਕਰਾਂ ਦੀ ਘਾਟ ਹੈ, ਇਹ ਗੱਡੀ ਦੀ ਘਾਟ ਨਹੀਂ, ਸਟਿੱਕਰਾਂ ਦੀ ਘਾਟ ਹੈ।
ਸਟਿੱਕਰ ਇਹ ਪੱਟਦਾ ਸੀ।
ਬਾਹਰ ਖੜੀ ਰਹਿੰਦੀ ਹੈਗੀ ਆ, ਫਟ ਜਾਂਦਾ ਹੈ, ਉਹ ਬੁਰਾ ਲੱਗਦਾ, ਉਹਦੇ ਕਰਕੇ ਕਰਵਾਇਆ, ਕੋਈ ਦਿੱਕਤ ਨਹੀਂ। ਸਾਰੀ ਬਾਕੀ ਸਾਰੀ ਓਰੀਜਨਲ ਹੈ।
ਬਾਕੀ ਸਾਰੀ ਓਰੀਜਨਲ ਆ, ਕੋਈ ਪੀਸ ਪੇਂਟ ਨਹੀਂ। ਟਾਇਰ 30 ਤੋਂ 40% ਨੇ। ਪਰ ਵਧੀਆ ਸਫੀਸ਼ੀਐਂਟ ਕਾਰ ਆ, ਟੌਪ ਮਾਡਲ ਆ।
Top
volume control button button ਸਭ ਕੁਝ, ਏਅਰ ਬੈਗ ਸਭ ਕੁਝ ਆ ਗਿਆ ਟੋਟਲੀ ਗੱਡੀ।
2000
2013, ਨਿਗਾਹ ਮਰਾ ਦਿਓ ਗੱਡੀ ਤੇ ਕੋਈ
ਲੈ ਬਈ, ਆ ਝਾਤੀ ਵੀ ਮਾਰ ਲਾ ਬਈ, ਅਲਾਏ ਲੂਏ ਹੈਗੇ ਨੇ, ਟਾਇਰ ਟੱਪਾ ਓਕੇ ਹੈ, ਅੰਦਰੋਂ ਵੀ ਨਿਗਾਹ ਮਾਰ ਲਓ। ਕਿਸੇ ਭਰਾ ਘੱਟ ਪੈਸਿਆਂ ਦੇ ਵਿੱਚ ਵੱਡੀ ਕਾਰ ਵਾਲਾ ਸੁਪਨਾ ਹੁੰਦਾ ਹੈ ਤਾਂ ਤੁਹਾਡਾ ਪੂਰਾ ਹੋ ਜਾਊਗਾ, ਕੋਈ ਚੱਕਰ ਨਹੀਂ।
ਲੋਨ ਵੀ ਹੋ ਜਾਣਾ ਗੱਡੀ ਤੇ, 2.5 ਲੱਖ ਰੁਪਏ ਦਾ ਲੋਨ ਹੋ ਜਾਣਾ, ਪ੍ਰੋਫਾਈਲ ਤੇ ਡਿਪੈਂਡ ਕਰਦਾ ਉਹ।
ਤੇ ਅੱਜ ਆਪਾਂ ਫਿਰ ਦੇ ਕਿੰਨੇ ਦਵਾਂ ਕਾਰ ਇਹ?
ਇਹ ਜੀ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ, ਆਏ ਹੋ ਤੁਸੀਂ, 3.5 ਲੱਖ ਦੀ NOC ਨਾਲ।
ਲਓ ਬਈ, 3.5 ਲੱਖ ਰੁਪਏ ਦੀ, 2013 ਮਾਡਲ ਹੈ। 13 ਮਾਡਲ ਸਵਿਫਟ ਸੁੱਟ ਲੈਣ ਚੱਲੋ, ਵੈਸੇ ਮੈਂ ਕੰਪੇਅਰ ਨਹੀਂ ਕਰਦਾ, ਜਿਹਨੇ ਤਗੜੀ ਕਾਰ ਝੋਟੇ ਵਰਗੀ ਲੈਣੀ ਹੈ ਤਾਂ ਇੱਧਰ ਜਾ ਸਕਦਾ ਆਪਣਾ ਭਰਾ।
ਬਲੈਕ ਕਲਰ ਮਿਲਦੀ ਨਹੀਂ ਗੱਡੀ ਜੀ, ਲੱਭੋਗੇ ਮਿਲਦੀ ਨਹੀਂ, ਪਰ ਵਧੀਆ ਕਾਰ ਆਪਣੇ ਕੋਲੇ।
ਮਿਲਦੀ ਵੀ ਨਹੀਂ। ਲਓ ਬਈ, ਹੁਣ ਜਿਹੜੇ ਕਹਿੰਦੇ ਨੇ ਯਾਰ ਕੋਈ ਘੱਟ ਘੁੱਟ ਚੱਲੀ ਹੋਈ, ਕਿੰਨੀ ਘੱਟ ਚੱਲੀ ਹੋਈ ਦਿਖਾ ਦਈਏ, ਤੁਸੀਂ ਹੈਰਾਨ ਰਹਿ ਜਾਓਗੇ। ਅੱਛਾ ਜੀ, ਰੰਗ ਚੱਕ ਮੈਂ ਇੱਕ ਤਾਂ ਕਹਿੰਦਾ ਪਹਿਲਾਂ ਤੁਹਾਡਾ, ਉੱਤੋਂ ਨੰਬਰ ਪੰਜਾਬ ਹੈ।
ਪਹਿਲਾਂ ਫਿਰ ਆਪਾਂ ਉਹਦੀ ਇਹ ਤਾਂ
ਚਲੋ ਬਈ, ਇਹ ਤਾਂ ਆਪਣੀਆਂ ਭੈਣਾਂ ਦੇ ਲਈ ਗੱਡੀ ਵਧੀਆ ਹੋ ਗਈ ਹੈ ਨਾ ਜੀ। ਇੱਧਰਲੇ ਪਾਸੇ ਆ ਕੇ ਬਣਾ ਲਾ, ਕੋਈ ਚੱਕਰ ਨਹੀਂ।
27 ਤੱਕ ਪਾਸਿੰਗ, ਪੰਜਾਬ ਨੰਬਰ ਆ ਗੱਡੀ ਦਾ।
ਮਾਡਲ ਜੀ?
2007 ਆ ਇਹ ਗੱਡੀ, 2007 ਆ, 92 95 ਚੱਲੀ ਆ, ਡੀਜ਼ਲ।
ਡੀਜ਼ਲ ਹੈ ਜੀ?
ਹਾਂਜੀ।
ਓਕੇ, ਠੀਕ ਹੈ। ਫਿਰ ਅੱਜ ਦੇ ਕਿੰਨੇ ਦੇਵਾਂਗੇ ਜੀ ਇਹ ਗੱਡੀ?
1.45 ਦੇ ਦਾਂਗੇ ਗੱਡੀ ਤੁਹਾਨੂੰ।
ਲੈ ਵੀ, ਡੀਜ਼ਲ ਦੀ ਸਵਿਫਟ ਹੈ ਇਹ, 1,45,000 ਦੀ ਬਣ ਜੂਗੀ, ਜਿਹੜੀ ਤੁਸੀਂ ਆਹ ਹੁਣ ਦੇਖ ਰਹੇ ਹੋਗੇ।
ਹੁਣ ਇਹ 44,000 ਚੱਲੀ ਆ ਗਈ, 45 ਤੋਂ ਬਾਅਦ ਇਹ 44,000 ਚੱਲੀ ਗੱਡੀ ਸਿਰਫ।
ਹੁਣ ਤੱਕ ਸਿਰਫ 44,000 ਚੱਲੀ
ਦੀ ਗੱਡੀ ਆ, ਆਰਮੀ ਪਰਸਨ ਦੀ ਗੱਡੀ ਆ ਇਹ।
ਲਓ ਜੀ, Swift Dzire.
2010 10 model, petrol.
Petrol, 10 model.
10 model ਆ ਜੀ।
ਪਾਸਿੰਗ ਹੈਗੀ ਜੀ?
ਪਾਸਿੰਗ ਸਾਰਾ ਕੁਛ, ਗੱਡੀ ਹਜੇ 11ਵੇਂ 12ਵੇਂ ਮਹੀਨੇ ਤੱਕ ਪਈ ਆ।
ਪਈ ਹੈ।
ਪਰ ਜਿਹਨੇ ਘੱਟ ਲੈਣੀ ਹੈ ਗੱਡੀ ਚੱਲੀ ਹੋਈ 44,000, ਤਾਂ ਸਾਡੇ ਕੋਲ ਆ ਜਾ ਫਿਰ।
ਸਿਰਫ 44,000 ਚੱਲੀ ਹੋਈ ਸਵਿਫਟ ਡਿਜ਼ਾਇਰ। ਜੇ ਅਨਲੌਕ ਆ ਤਾਂ ਅੰਦਰੋਂ ਝਾਤੀ ਮਰਵਾਇਆ ਦਿੰਦੇ ਆ, ਅਨਲੌਕ ਹੀ ਹੈ ਨਾ ਜੀ?
ਕੋਈ ਨਾ, ਹਜੇ ਤਾਂ ਇਹਦੇ ਢਾਈ ਆ, ਹਜੇ ਤਾਂ ਵਾਸ਼ ਵੂਸ਼ ਵਗੈਰਾ ਹੋਣੀ ਆ, ਦਿਖਾ ਦਿਓ, ਕੋਈ ਗੱਲ ਨਹੀਂ, ਸਟੀਅਰਿੰਗ ਟੂਰਿੰਗ ਦਿਖਾ ਦਿਓ ਜੀ।
ਆ ਸਟੀਅਰਿੰਗ ਤੇ ਨਿਗਾਹ ਮਰਵਾ ਇੱਕ ਵਾਰੀ ਪਹਿਲਾਂ ਤਾਂ ਬਾਈ, ਜਮੀ ਮੈਂ ਕਹਿੰਦਾ ਸਟੀਅਰਿੰਗ ਤੋਂ ਜੱਜਮੈਂਟ ਹੋ ਜਾਂਦੀ ਕਿਸੇ ਵੀ ਕਾਰ ਦੀ ਬਈ ਉਂਗਲਾਂ ਦੇ ਨਿਸ਼ਾਨ ਹੈਗੇ ਨੇ ਕਿ ਨਹੀਂ ਹੈਗੇ।
ਆਈਡੀਆ ਹੋ ਜਾਂਦਾ ਜੀ, ਜਿਹੜੇ ਸਭ ਜਾਣਕਾਰ ਨੂੰ ਸਭ ਨੌਲੇਜ ਹੁੰਦੀ ਹੈ, ਲਿਫਾਫੇ ਵੀ ਉਵੇਂ ਚੜੇ ਹੋਏ ਨੇ, ਏਸੀ ਵਾਲੇ ਬਟਨਾਂ ਤੇ ਉਵੇਂ, ਸਾਰਾ ਕੁਝ ਉਵੇਂ ਚੜਾਇਆ ਤੇ।
ਲਓ ਬਾਈ, 2010 ਪੈਟਰੋਲ ਸਵਿਫਟ ਡਿਜ਼ਾਇਰ, ਚੱਲੀ ਹੋਈ ਆ ਸਿਰਫ 44,000।
ਹਾਂਜੀ ਹਾਂਜੀ।
ਤੇ ਅੱਜ ਰੇਟ ਕੀ ਦੇਵਾਂਗੇ ਜੀ ਫਿਰ ਇਹਦਾ?
ਰੇਟ ਆਪਾਂ ਦਵਾਂਗੇ ਗੱਡੀ ਇਹ 1,90,000 ਦੀ।
1,90,000 ਦੀ ਸਵਿਫਟ ਡਿਜ਼ਾਇਰ ਆ, ਸਿਰਫ 44,000 ਚੱਲੀ ਹੋਈ ਹੈ। ਨੰਬਰ ਪੰਜਾਬ ਹੈ, ਕੋਈ ਬਾਹਰਲੇ ਨੰਬਰ ਵੀ ਨਹੀਂਗਾ।
ਮਿਲਟਰੀ ਮੈਨ ਦੀ ਗੱਡੀ।
ਹੋਰ ਦੱਸੋ।
ਸਾਂਭੀ ਹੈ, ਬਹੁਤ ਸਾਂਭੀ ਗੱਡੀ।
ਲਓ ਬਾਈ, ਆਲਟੋ K10 ਜੀ।
ਇਹ 70,000 ਚੱਲੀ ਹੈ ਜੀ, 2010 ਮਾਡਲ, 11 ਰਜਿਸਟਰਡ, 10/11।
10/11, 70,000 ਚੱਲੀ ਹੋਈ ਹੈ, K10 ਤੁਹਾਡੇ ਸਾਹਮਣੇ ਹੈ। ਤੇ ਫਿਰ ਇਹਦਾ ਕੀ ਰੇਟ ਰਹੂਗਾ ਜੀ ਅੱਜ?
ਰੇਟ ਦਵਾਂਗੇ ਜੀ ਤੁਹਾਨੂੰ 1,55,000 ਦੀ ਗੱਡੀ।
ਲਓ ਜੀ।
NOC ਨਾਲ।
1.5 ਲੱਖ ਰੁਪਏ ਦੇ ਗੇੜ ਬਣ ਜੂਗੀ। ਤੇ i10 ਜੀ?
21,000 ਚੱਲੀ ਹੋਈ ਜੀ, 12 ਮਾਡਲ। ਇਹ ਤਾਂ ਚੀਜ਼ਾਂ ਹੁੰਦਾ ਨਾ ਫਿਰ ਧੂਰੀ ਕਾਰ ਬਾਜ਼ਾਰ ਚਾਹੀਦਾ, ਹੋਰ ਬਥੇਰਾ ਕੁਝ ਪਿਆ ਆਪਣੇ ਕੋਲੇ।
ਆ ਜਾ। 21,000 ਚੱਲੀ ਹੋਈ ਕਾਰ ਹੈ ਇਹ, ਸਿਰਫ 21। ਸ਼ਗਨ ਵਾਲੀ ਗੱਲ ਹੋ ਗਈ ਇਹ।
ਹਾਂਜੀ।
21,000 ਚੱਲੀ ਹੋਈ i10 2011, ਹਨਾ ਜੀ?
ਹਾਂਜੀ, ਇਹ 1.1 ਐਵਰੇਜ ਉਹੀ 17, 18, 20।
20 ਤੱਕ ਦਿੰਦੀ ਹੈ ਆਰਾਮ ਨਾਲ।
ਛੋਟੇ ਇੰਜਨ ਵਾਲੀ ਗੱਡੀ।
ਲਓ ਵੀ, 1.1 ਹੈ, ਐਵਰੇਜ ਵੱਧ ਹੈ, 21,000 ਚੱਲੀ ਹੋਈ ਹੈ, ਜਮੀ ਨਵੀਂ ਅਨਟੱਚ ਕਾਰ ਹੈ। ਤੇ ਫਿਰ ਅੱਜ ਇਹਦਾ ਕੀ ਰੇਟ ਰਹੂਗਾ ਜੀ?
ਰੇਟ ਜੀ ਦਵਾਂਗੇ ਆਪਾਂ ਤੁਹਾਨੂੰ ਇਹ 1,85,000 ਦੀ ਬਸ।
ਲੈ ਵੀ, 1,85,000 ਦੀ ਸਿਰਫ 21,000 ਚੱਲੀ ਹੋਈ ਕਾਰ ਹੈ। ਤੇ ਇੱਕ K10 ਚਿੱਟੇ ਰੰਗ ਦੀ ਆ ਖੜੀ ਹੈ।
30,000 ਚੱਲੀ ਹੈ ਜੀ।
ਕਿੰਨੀ ਜੀ?
30,000।
30,000।
ਟਾਇਰ ਨਾਲ ਦੇ ਨੇ ਪੰਜੀ।
ਲੈ ਵੀ, ਟਾਇਰਾਂ ਦੀ ਨਜ਼ਰ ਮਾਰ ਲਓ ਪਹਿਲਾਂ।
ਹੈਗੀ ਜਿਵੇਂ ਉਵੇਂ ਹੀ, ਹਜੇ ਕੁਝ ਨਹੀਂ ਕਰਾਇਆ ਆਪਾਂ ਇਹ ਵੀ ਇਹਦਾ ਵੀ।
ਕਿਸੇ ਨੇ ਡੇਟ ਪੜ੍ਹਨੀ ਆ ਭਰਾ ਨੂੰ ਵੀ ਪੜ੍ਹ ਲੈ, ਕੋਈ ਚੱਕਰ ਨਹੀਂ, ਨਾਲ ਦੇ ਨੇ।
ਗਾਰੰਟੀ ਹੈ ਜੀ ਮੀਟਰ ਦੀ ਤਾਂ।
ਲੈ ਬਾਈ, ਅੰਦਰੋਂ ਵੀ ਝਾਤੀ ਮਾਰ ਲਾ ਬਾਈ।
ਮੀਟਰ ਦੀ ਪਹਿਲੀ ਗਾਰੰਟੀ ਹੈ, ਬਾਕੀ ਗੱਲਾਂ ਬਾਅਦ ਚ ਨੇ।
K10 30,000 ਚੱਲੀ ਹੋਈ ਆ। ਆ ਜਿਹੜੀ ਹੁਣ ਤੁਸੀਂ ਕੰਡੀਸ਼ਨ ਚੈੱਕ ਕਰ ਰਹੇ ਹੋ ਗੱਡੀ ਦੀ, ਤੇ 2000 10 ਮਾਡਲ।
2010 ਮਾਡਲ। 11ਵੀਂ 12ਵੀਂ ਮਹੀਨੇ ਦੀ ਗੱਡੀ ਹੈ ਜੀ।
10।
ਦਿਖਾ ਦਿਓ ਜੇ ਬੋਨਟ ਬੂੰਟ ਚੱਕ ਕੇ ਦਿਖਾਣਾ ਤੁਹਾਨੂੰ, ਆਈਡੀਆ ਹੋ ਜਾਂਦਾ ਨਾ। ਵੀਰ ਕਈ ਕਹਿੰਦੇ ਨੇ ਕੋਈ ਸ਼ੰਕਾ, ਤਾਂ ਸ਼ੰਕਾ ਆਪਾਂ ਮਿਟਾ ਦਾਂਗੇ ਉਹਨਾਂ ਦੀ।
ਲਓ ਬਈ, ਇੰਜਣ ਵੀ ਦੇਖ ਲਓ ਬਾਈ, ਕਿਸੇ ਭਰਾ ਨੇ ਜਮੀ ਤਸੱਲੀ ਕਰਨੀ ਆ, ਲੈ ਕਰੋ ਬਈ ਚੈੱਕ, ਕੰਡੀਸ਼ਨ ਵਾਈਜ਼ ਗੱਡੀ ਫੁੱਲ ਓਕੇ ਆ। ਤੇ ਪੈਸੇ ਕਿੰਨੇ ਹੋਣਗੇ ਜੀ ਫਿਰ ਇਹਦੇ?
ਪੈਸੇ ਦਵਾਂਗੇ ਜੀ ਗੱਡੀ ਤੁਹਾਨੂੰ 1,60,000 ਦੀ ਗੱਡੀ।
1,60,000 ਦੀ ਸਿਰਫ 30,000 ਚੱਲੀ ਹੋਈ K10 ਇਹ। ਬਾਕੀ ਨਾ ਭਰਾ ਹੋਰਾਂ ਦੇ ਸਕਰੀਨ ਤੇ ਨੰਬਰ ਚੱਲ ਰਹੇ ਨੇਗੇ। ਇਸ ਤੋਂ ਇਲਾਵਾ ਕਿਸੇ ਭਰਾ ਨੇ ਕੋਈ ਵੀ ਕਾਰ ਲੈਣੀ ਹੁੰਦੀ ਹੈ, ਆਹ ਸੇਮ ਨੰਬਰ ਤੇ ਕੰਟੈਕਟ ਕਰ ਲਿਓ। ਖਾਸ ਉਹਨਾਂ ਵੀਰਾਂ ਦੇ ਲਈ ਜਿਹੜੇ ਕਹਿੰਦੇ ਨੇ ਕਿ ਯਾਰ ਘੱਟ ਚੱਲੀ ਹੋਈ ਸਾਫ਼ ਸੁਥਰੀ ਕਾਰ ਕਿਸੇ ਨੇ ਆਪਣੀ ਲੈਣੀ ਹੈ, ਜਿਹਨੂੰ ਇਹ ਨਹੀਂ ਵਹਿਮ ਹੁੰਦਾ ਕਿ ਯਾਰ ਮੇਰਾ ਮੌਕੇ ਤੇ ਭਾਵੇਂ 5-10 ਹਜ਼ਾਰ ਫਾਲਤੂ ਲੱਗ ਜੇ, ਪਰ ਗੱਡੀ ਇਹੋ ਜਿਹੀ ਮਿਲ ਜੇ ਕਿ ਸਾਰੀ ਉਮਰ ਲਾਂਭਾ ਨਾ ਆਵੇ। ਅੱਜ ਤੱਕ ਆਪਣਾ ਰਿਕਾਰਡ ਵੀ ਰਿਹਾ ਜੀ, ਇੱਕ ਵੀ ਗਾਹਕ ਇਹ ਨਿੰਦਿਆ ਨਹੀਂ। ਮੈਂ ਖੁਦ ਵੀ ਕਈ ਵਾਰ ਆਏ ਨੇ, ਮੇਰੇ ਹੁੰਦੀ ਬੈਠੇ ਨੇ, ਉਹ ਵੀ ਕਹਿੰਦੇ ਨੇ, ਉਹ ਕਿਸੇ ਹੋਰ ਨੂੰ ਨਾਲ ਲੈ ਕੇ ਆ ਰਹੇ ਹੁੰਦੇ ਨੇ ਕਈ ਵਾਰੀ, ਬਈ ਮੈਂ ਪਹਿਲਾਂ ਗੱਡੀ ਲੈ ਗਿਆ ਸੀ 3-4 ਮਹੀਨੇ ਪਹਿਲਾਂ, ਅੱਜ ਫੇਰ ਆਇਆ। ਮਤਲਬ ਨਾਮ ਵਧੀਆ ਕਮਾ ਰੱਖਿਆ ਭਰਾ ਹੋਰਾਂ ਨੇ। ਬਾਕੀ ਸਕਰੀਨ ਤੇ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚੱਲ ਰਹੇ ਜੀ, ਕਰ ਲਿਓ ਕੰਟੈਕਟ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।